ਤੇ ਉਹਨਾਂ ਨੂੰ ਕਮਰੇ ਵਿੱਚ ਬੰਦ ਕਰ ਦਿੰਦਾ ਹੈ ਤੇ ਸ਼ਿਕਾਇਤ ਵੀ ਕਰਦਾ ਹੈ ਕੋਤਵਾਲੀ ਵਿੱਚ ਜਾ ਕੇ ਕਿ ਗੁਰੂ ਪਿਤਾ ਦੇ ਫਰਜ਼ੰਦ ਅਤੇ ਬਜ਼ੁਰਗ ਮਾਤਾ ਮੇਰੇ ਕੋਲ ਹੈ। ਤਸੀਹਾ ਦਸ਼ਮੇਸ਼ ਪਿਤਾ ਜੀ ਦੇ ਫਰਜ਼ੰਦਾਂ ਨੂੰ ਬੋਰੀਆਂ ਵਿੱਚ ਬੰਦ ਕਰਕੇ ਘੋੜਿਆਂ ਉੱਪਰ ਲੱਦਿਆ ਗਿਆ। ਗੁਰੂ ਮਾਤਾ, ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ ਜੀ ਦੇ ਮੂੰਹ ਉੱਪਰ ਮਿਰਚਾਂ ਬੰਨ੍ਹੀਆਂ ਗਈਆਂ। ਮਿਰਚਾਂ ਦੇ ਭਰੇ ਕੱਪੜੇ ਦਾ ਤੋਬਰਾ ਬਣਾ ਕੇ ਗੁਰੂ ਮਾਤਾ ਦੇ ਮੂੰਹ ਉੱਪਰ ਬੰਨ੍ਹਿਆ ਗਿਆ ਤੇ ਉਹਨਾਂ ਦੇ ਹੱਥ ਪਿੱਛੇ ਬੰਨ੍ਹ ਦਿੱਤੇ ਗਏ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਫਰਜ਼ੰਦ ਬੋਰੀਆਂ ਵਿੱਚ ਬੰਦ ਅਤੇ ਮਾਤਾ ਜੀ ਕੋਤਵਾਲੀ ਵਿੱਚ ਰਾਤ ਬਤੀਤ ਕਰਦੇ ਨੇ। ਬੇਹੱਦ ਠੰਡਾ ਮੌਸਮ ਤੇ ਉੱਪਰੋਂ ਢਿੱਡੋਂ ਭੁੱਖਣ ਭਾਣੇ। ਤਸੀਹਾ ਦਸ਼ਮੇਸ਼ ਪਿਤਾ ਜੀ ਦੇ।